ਸਤਿ ਸ਼੍ਰੀ ਅਕਾਲ ਜੀ। ਅਮਰੀਕਾ ਦੇ ਵੱਲੋਂ ਚੋਣਾਂ ਦੇ ਵਿੱਚ ਟਰੰਪ ਦੇ ਵੱਲੋਂ ਜਿਹੜਾ ਪ੍ਰਵਾਸ ਦੇ ਮੁੱਦੇ ਨੂੰ ਲੈ ਕੇ ਚੋਣਾਂ ਲੜੀਆਂ ਗਈਆਂ ਅਤੇ ਚੋਣਾਂ ਦੇ ਦੌਰਾਨ ਉਹਨਾਂ ਦੀ ਜਿਹੜੀ ਉਹ ਜਿੱਤ ਹੋਈ ਹੈ। ਟਰੰਪ ਦੇ ਵੱਲੋਂ ਜਿਹੜਾ ਰਾਸ਼ਟਰਪਤੀ ਬਣਦੇ ਸਾਰ ਹੀ ਜਿਹੜਾ ਉਹਨਾਂ ਦਾ ਆਪਣਾ ਪਹਿਲਾ ਫੈਸਲਾ ਸੀ ਕਿ ਪ੍ਰਵਾਸੀਆਂ ਨੂੰ ਅਮਰੀਕਾ ਤੋਂ ਬਾਹਰ ਕੱਢਿਆ ਜਾਊਗਾ ਜੋ ਅਵੈਧ ਰੂਪ ਦੇ ਨਾਲ ਰਹਿ ਰਹੇ ਹਨ, ਤੇ ਉਹਨਾਂ ਨੇ ਇਸ ਤੋਂ ਬਾਅਦ ਜਿਹੜਾ ਉਹ ਫੈਸਲਾ ਕੀਤਾ ਕਿ ਜੋ ਲੋਕ ਅਵੈਧ ਰੂਪ ਦੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਲਗਭਗ ਇਹ ਗਿਣਤੀ 50 ਲੱਖ ਤੋਂ ਵੀ ਜਿਹੜੀ ਉਹ ਅੰਕੜਾ ਜਿਹੜਾ ਉਹ ਪਾਰ ਹੈ। ਇਸ ਦੇ ਵਿੱਚ ਭਾਰਤ ਦਾ ਜਿਹੜਾ ਉਹ ਸਥਾਨ ਹੈ ਉਹ ਤੀਜਾ ਹੈਗਾ। ਇਸ ਤੋਂ ਪਹਿਲਾਂ ਮੈਕਸੀਕੋ ਜਿਹੜਾ ਉਹ ਪਹਿਲੇ ਨੰਬਰ ਦੇ ਉੱਪਰ ਹੈ। ਅਮਰੀਕਾ ਦੇ ਵੱਲੋਂ ਪਹਿਲਾਂ ਤਾਂ ਹੋਰ ਦੇਸ਼ਾਂ ਦੇ ਲੋਕਾਂ ਨੂੰ ਜਿਹੜਾ ਉਹ ਵਾਪਸੀ ਭੇਜਿਆ ਗਿਆ, ਜਿਸ ਵਿੱਚੋਂ ਬ੍ਰਾਜ਼ੀਲ ਇੱਕ ਅਜਿਹਾ ਦੇਸ਼ ਸੀ ਜਿਸ ਨੇ ਆਪਣੇ ਯਾਤਰੀਆਂ ਨਾਲ ਟਰੰਪ ਵੱਲੋਂ ਕੀਤੇ ਗਏ ਦੁਰਵਿਵਹਾਰ ਦੀ ਜਿਹੜੀ ਉਹ ਆਲੋਚਨਾ ਕੀਤੀ ਗਈ ਅਤੇ ਕਿਹਾ ਸੀ ਕਿ ਉਸਦੇ ਲੋਕਾਂ ਨੂੰ ਹੱਥਕੜੀਆਂ ਲਾਉਣਾ ਅਤੇ ਹਵਾਈ ਯਾਤਰਾ ਦੌਰਾਨ ਪਾਣੀ ਨਾ ਪੀਣ ਦੇਣਾ, ਜਿਹੜਾ ਵਾਸ਼ਰੂਮ ਨਾ ਯੂਜ਼ ਕਰਨ ਦੇਣੇ, ਏਸੀ ਬੰਦ ਰੱਖਣਾ, ਇਹਨਾਂ ਸਾਰੀਆਂ ਗੱਲਾਂ ਦੀ ਜਿਹੜਾ ਉਸਦੇ ਵੱਲੋਂ ਨਿੰਦਾ ਜਿਹੜੀ ਉਹ ਕੀਤੀ ਗਈ। ਦੱਸ ਦਈਏ ਕਿ ਵਾਪਸ ਭੇਜੇ ਜਾਣ ਵਾਲੇ ਯਾਤਰੀਆਂ ਨੂੰ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਹੱਥਕੜੀਆਂ ਲਾਈਆਂ ਹੋਈਆਂ ਸੀ ਅਤੇ ਇਸੇ ਤਰੀਕੇ ਦੇ ਨਾਲ ਭਾਰਤੀਆਂ ਨੂੰ ਵੀ ਜਿਹੜਾ ਵਾਪਸ ਭਾਰਤ ਭੇਜਿਆ ਗਿਆ। ਭਾਰਤੀਆਂ ਨੂੰ ਅਮਰੀਕਾ ਦੇ ਹਵਾਈ ਸੈਨਾ ਦਾ ਜਹਾਜ਼ ਜਿਹੜਾ ਉਹ ਲੈ ਕੇ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਜਿਹੜਾ ਪਹੁੰਚਿਆ। ਇਸ ਜਹਾਜ਼ ਦੇ ਵਿੱਚ ਤਕਰੀਬਨ 104 ਲੋਕ ਸ਼ਾਮਿਲ ਸਨ, ਪਰ ਇਹਨਾਂ ਲੋਕਾਂ ਨੂੰ ਹੱਥਕੜੀ ਜਿਹੜੀ ਉਹ ਲਾਈ ਹੋਈ ਸੀ ਅਤੇ ਨਾ ਹੀ ਜਿਹੜਾ ਇਸ ਦੇ ਵਿੱਚ ਉਹਨਾਂ ਬਾਰੇ ਕੋਈ ਜਾਣਕਾਰੀ ਜਿਹੜੀ ਸਾਹਮਣੇ ਆਈ ਬਾਅਦ ਦੇ ਵਿੱਚ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਵਾਪਸ ਲਿਆਂਦਾ ਗਿਆ। ਭਾਵੇਂ ਕਿ ਕਾਂਗਰਸ ਦੇ ਕਈ ਲੀਡਰਾਂ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਚਿੰਤਾ ਜ਼ਰੂਰ ਪ੍ਰਗਟਾਈ ਗਈ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਦੇ ਵੱਲੋਂ ਜਿਹੜਾ ਇਸ ਉੱਪਰ ਕਿਸੇ ਤਰ੍ਹਾਂ ਦਾ ਕੋਈ ਬਿਆਨ ਜਾਂ ਫਿਰ ਅਮਰੀਕਾ ਦੀ ਇਸ ਕਾਰਗੁਜ਼ਾਰੀ ਨੂੰ ਲੈ ਕੇ ਕੋਈ ਜਿਹੜੀ ਨਿੰਦਾ ਤੱਕ ਜਿਹੜੀ ਉਹ ਨਹੀਂ ਕੀਤੀ ਗਈ, ਕੋਈ ਚਿੰਤਾ ਇਸ ਮਾਮਲੇ ਦੇ ਉੱਪਰ ਨਹੀਂ ਪ੍ਰਗਟਾਈ ਗਈ। ਬਲਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਦੇ ਦੌਰੇ ਦੇ ਉੱਪਰ ਜਾ ਰਹੇ ਹਨ। ਬਲਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਦੇ ਅਮਰੀਕਾ ਦੇ ਦੌਰੇ ਤੇ ਜਾਣ ਤੋਂ ਪਹਿਲਾਂ ਜਿਹੜਾ ਇਸ ਤਰੀਕੇ ਦੇ ਭਾਰਤ ਦੇ ਲੋਕਾਂ ਦੇ ਨਾਲ ਕਾਰਵਾਈ ਨੂੰ ਲੈ ਕੇ ਜਿਹੜੇ ਉਹ ਸਵਾਲ ਵੀ ਉੱਠ ਰਹੇ ਹਨ। ਦੂਜੇ ਪਾਸੇ ਇਸ ਤੋਂ ਪਹਿਲਾਂ ਟਰੰਪ ਨੇ ਸ਼ਰੇਆਮ ਜਿਹੜਾ ਭਾਰਤ ਦਾ ਨਾਮ ਲੈਂਦੇ ਹੋਏ ਕਿਹਾ ਸੀ ਕਿ ਭਾਰਤ ਜ਼ਿਆਦਾ ਜਿਹੜਾ ਟੈਰਿਫ ਉਹ ਲਗਾ ਰਿਹਾ ਹੈਗਾ, ਤਾਂ ਹੁਣ ਅਮਰੀਕਾ ਵੀ ਭਾਰਤ ਤੇ ਜ਼ਿਆਦਾ ਟੈਰਿਫ ਲਗਾਵੇਗਾ। ਇਸ ਉੱਪਰ ਵੀ ਭਾਰਤ ਦੇ ਵੱਲੋਂ ਕੋਈ ਬਿਆਨ ਜਿਹੜਾ ਪਹਿਲਾਂ ਉਹ ਸਾਂਝਾ ਨਹੀਂ ਕੀਤਾ ਗਿਆ, ਸਗੋਂ ਜਿਹੜੀਆਂ ਅਜਿਹੀਆਂ ਵੱਡੀਆਂ ਵੱਡੀਆਂ ਖਬਰਾਂ ਜਿਹੜੀਆਂ ਛੋਟੀਆਂ-ਮੋਟੀਆਂ ਖਬਰਾਂ ਦੇ ਥੱਲੇ ਜਿਹੜੀਆਂ ਉਹ ਦੱਬ ਕੇ ਰੱਖ ਦਿੱਤੀਆਂ ਗਈਆਂ। ਬਣਦਾ ਤਾਂ ਇਹ ਸੀ ਕਿ ਅਮਰੀਕਾ ਦੇ ਹਵਾਈ ਸੈਨਾ ਦੇ ਜਹਾਜ਼ ਦੇ ਭਾਰਤ ਪੰਜਾਬ ਅੰਮ੍ਰਿਤਸਰ ਏਅਰਪੋਰਟ ਤੇ 104 ਭਾਰਤੀਆਂ ਨੂੰ ਲੈ ਕੇ ਉਤਰਨ ਵਾਲੇ ਜਹਾਜ਼ ਦੇ ਪ੍ਰਤੀ ਜਿਹੜਾ ਭਾਰਤ ਨੂੰ ਰੋਸ ਪ੍ਰਗਟ ਕਰਨਾ ਚਾਹੀਦਾ ਸੀ, ਪਰ ਸਰਕਾਰ ਦੀ ਇਸ ਮਾਮਲੇ ਦੇ ਉੱਪਰ ਜਿਹੜੀ ਚੁੱਪੀ ਬੜਾ ਕੁਝ ਜਿਹੜਾ ਉਹ ਬਿਆਨ ਕਰਦੀ ਹੈ। ਕਿ ਭਾਰਤ ਤਾਕਤਵਰ ਦੇਸ਼ ਹੁੰਦੇ ਹੋਏ ਵੀ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਅਮਰੀਕਾ ਦੀ ਇਸ ਕਾਰਵਾਈ ਤੋਂ ਡਰ ਚੁੱਕੇ ਨੇ? ਹਾਲੇ ਤਾਂ 18,000 ਦੇ ਕਰੀਬ ਭਾਰਤੀਆਂ ਨੇ ਜਿਹੜਾ ਉਹ ਭਾਰਤ ਦੇ ਵਿੱਚ ਵਾਪਸ ਆਉਣਾ। ਹਾਲੇ ਤਾਂ ਗਿਣਤੀ ਹੈ ਜਿਹੜੀ ਉਹ 104 ਹੀ ਜਿਹੜੀ ਉਹ ਹੋਈ ਹੈ। ਇਹਨਾਂ 18,000 ਭਾਰਤੀਆਂ ਨਾਲ 2400 ਅਜਿਹੇ ਭਾਰਤੀ ਵੀ ਜਿਹੜੇ ਉਹ ਦੱਸੇ ਜਾ ਰਹੇ ਨੇ ਸ਼ਾਇਦ ਜਿਨ੍ਹਾਂ ਦੇ ਕੋਲੇ ਕੋਈ ਕਾਗਜ਼ ਪੱਤਰ ਜਾਂ ਫਿਰ ਪਾਸਪੋਰਟ ਮੌਜੂਦ ਨਹੀਂ ਹੈ। ਸ਼ਾਇਦ ਇਸ ਮੁੱਦੇ ਨੂੰ ਲੈ ਕੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਅਮਰੀਕਾ ਦੇ ਵਿੱਚ ਮੀਟਿੰਗ ਦੇ ਦੌਰਾਨ ਟਰੰਪ ਦੇ ਨਾਲ ਗੱਲਬਾਤ ਕਰਨਗੇ, ਤਾਂ ਇਸ ਮੁੱਦੇ ਦੇ ਉੱਪਰ ਵੀ ਗੱਲਬਾਤ ਉਹ ਕਰ ਸਕਦੇ ਨੇ। ਜਿਸ ਤਰੀਕੇ ਨਾਲ ਉਹਨਾਂ ਜਿਹੜਾ ਕਿਹਾ ਗਿਆ ਸੀ ਕਿ Modi ਦੇਸ਼ਾਂ ਦੇ ਵਿਚਕਾਰ ਜੰਗ ਨੂੰ ਰੁਕਵਾ ਕੇ ਜਿਹੜੇ ਉਹ ਲੋਕਾਂ ਨੂੰ ਬਾਹਰ ਕੱਢ ਸਕਦੇ ਨੇ, ਭਾਰਤੀਆਂ ਨੂੰ ਵਾਪਸ ਭਾਰਤ ਲਿਆ ਸਕਦੇ ਨੇ, ਜਿਸ ਤਰੀਕੇ ਦਾ ਪ੍ਰਚਾਰ ਮੀਡੀਆ ਦੇ ਵੱਲੋਂ ਕੀਤਾ ਗਿਆ ਸੀ, ਤਾਂ ਭਾਜਪਾ ਦੇ ਵਿੱਚ ਵਧਦੇ ਹੋਏ ਕੱਦ, ਵੱਡੇ ਵੱਡੇ ਲੀਡਰਾਂ ਦੇ ਇਸ ਤਰੀਕੇ ਦੇ ਨਾਲ ਜਿਹੜਾ ਚੁੱਪ ਰਹਿਣਾ ਦੇਸ਼ ਦੀ ਸੁਰੱਖਿਆ ਦੇ ਲਈ ਖਤਰਾ ਜਿਹੜਾ ਉਹ ਮੰਨਿਆ ਜਾ ਰਿਹਾ ਹੈ ਕਿ ਦੂਜੇ ਦੇਸ਼ ਦਾ ਹਵਾਈ ਸੈਨਾ ਦਾ ਜਹਾਜ਼ ਭਾਰਤ ਦੀ ਜ਼ਮੀਨ ਦੇ ਉੱਪਰ ਕਿਸ ਤਰੀਕੇ ਨਾਲ ਬਿਨਾਂ ਮਨਜ਼ੂਰੀ ਤੋਂ ਜਿਹੜਾ ਉਹ ਉਤਰਿਆ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਖਿਰਕਾਰ ਅੱਗੇ ਦੀ ਅਮਰੀਕਾ ਦੇ ਵੱਲੋਂ ਭਾਰਤੀਆਂ ਦੇ ਉੱਪਰ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਂਦੀ ਹੈ, ਜਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਦੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਤੋਂ ਬਾਅਦ ਇਸ ਨੂੰ ਕੋਈ ਠੱਲ ਜਿਹੜੀ ਉਹ ਪੈਂਦੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ।